ਜੀ। ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਦੋਸਤੋ ਬਣਾ ਰਹੇ ਆ, ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅਰਸ਼ਵੀਰ ਦੇ ਫਾਰਮ ਤੋਂ ਦੋਸਤੋ ਇੱਕ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਸੂਣ ਦੇ ਬਿਲਕੁਲ ਨੇੜੇ ਆ। ਤੋਰ ਕੇ ਵੀ ਤੁਹਾਨੂੰ ਦੋਸਤੋ ਵੀਡੀਓ ਦੇ ਵਿੱਚ ਮੈਂ ਦਿਖਾ ਦੂੰਗਾ। ਡਿਟੇਲ ਪ੍ਰੋਪਰ ਸਾਰੀ ਆ ਦੋਸਤੋ, ਫੁੱਲ ਵੀਡੀਓ ਦੇ ਵਿੱਚ ਦੱਸੀ ਹੋਈ ਆ। ਵੇਟ ਕਰਿਓ, ਜਲਦ ਆਪਣੇ ਚੈਨਲ ਤੇ ਕਰ ਦਾਂਗੇ ਵੀਡੀਓ ਅਪਲੋਡ। ਤੋਰੀਂ ਵੀਰ ਜੀ, ਮਾੜੀ ਤੋਰ ਦੀਂ ਇੱਥੇ ਥੋੜੀ ਜਿਹੀ ਥਾਂ।
ਇੱਧਰ ਹੋ ਜਾਣ, ਤੋਰ ਦਿੰਦੇ।
ਹਾਂਜੀ ਹਾਂਜੀ, ਆ ਲਓ ਜੀ ਦੋਸਤੋ, ਤੋਰ ਕੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬਾਕੀ ਦੋਸਤੋ ਫੁੱਲ ਵੀਡੀਓ 'ਚ ਤੋਰੀ ਹੈ ਗਾਂ ਚੰਗੀ ਤਰ੍ਹਾਂ ਵਧੀਆ, ਰੇਟ ਭਾਅ ਪੜਤਾ ਹਰ ਇੱਕ ਚੀਜ਼ ਦੱਸੀ ਹੋਈ ਹੈ।
ਆਫਰ ਲਾਤੀ ਹੈ ਜੀ।
ਹਾਂਜੀ, 55 54,000 ਦੇ ਵਿੱਚ 200 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਦੋਸਤੋ। ਆ ਲਓ ਜੀ, ਪੂਰਾ ਫੁੱਲ ਹੈਵੀ ਬਾਡੀ weight, ਵੱਡੇ ਢਾਂਚੇ ਦੀ। ਕਰੋ ਚੈੱਕ ਜੀ। ਪਹਿਲੇ ਸੂਏ ਦੋਸਤੋ 22 23 ਲੀਟਰ ਦੁੱਧ ਇਹਨੇ ਦਿੱਤਾ ਕਰਮਾਂ ਵਾਲੀ ਨੇ। ਹਾਂਜੀ, ਬੰਦ ਹੋ ਵੀਰ ਜੀ, ਬੰਦ। ਲਓ ਜੀ, ਕਰ ਲਓ ਚੈੱਕ। ਬਾਕੀ ਦੋਸਤੋ ਗੱਭਣ ਪਸ਼ੂ ਆ, ਤੁਹਾਡਾ ਹੱਕ ਬਣਦਾ ਵਾ ਤਿੱਪ ਕੇ ਆਪਣੀ ਪਾਸ ਕਰਕੇ ਤਸੱਲੀ ਕਰ ਲਿਆ ਕਰੋ।
ਹਾਂਜੀ। ਇੱਥੇ ਦੇਖ ਲਓ ਕੋਈ ਦੋ ਟਾਈਮ ਤਿੰਨ ਟਾਈਮ, ਮੁੜ ਕੇ ਸੂਗੀ, ਮੁੜ ਕੇ ਕਈ ਵੀਰ ਕਹਿ ਦਿੰਦੇ ਵੀਰ ਜੀ ਇਦਾਂ ਉਦਾਂ, ਇੱਥੇ ਤਿੱਪੋ ਵੀਰ ਜੀ, ਭਾਵੇਂ 2 ਘੰਟੇ ਤਿੱਪੋ।
ਠੀਕ ਹੈ ਜੀ।
ਵੀਰ ਜੀ, ਮੁੜ ਕੇ ਸੂਈ ਤੋਂ ਕੋਈ ਉਲਾਂਭਾ ਨਹੀਂ ਜਾਂਦਾ।
ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।